ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਆਪਣੇ ਭੈਣਾਂ ਭਰਾਵਾਂ ਨੂੰ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋ ਸਕਦਾ ਸਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਪਰਿਵਾਰ ਦਾ ਭਲਾ ਹੋ ਜਾਏ। ਸੋ ਸਾਡੇ ਕੁਝ ਵੀਰ ਕੱਲ ਸਾਡੇ ਕੋਲ ਸਾਨੂੰ ਦੋ ਵੀਲ ਚੇਅਰਾਂ ਔਰ ਇੱਕ ਸਟੈਂਡ ਦੇ ਕੇ ਗਏ ਆ। ਔਰ ਸਾਡਾ ਵੀਡੀਓ ਪਾਉਣ ਦਾ ਮਕਸਦ ਇਹੀ ਆ ਕਿ ਅਗਰ ਜੇ ਸਾਡੇ ਕਿਸੇ ਭੈਣ ਭਰਾ ਬਜ਼ੁਰਗ ਨੂੰ Wheelchair ਜਾਂ ਸਟੈਂਡ ਦੀ ਲੋੜ ਹੋਵੇ ਤੇ ਅਸੀਂ ਆਪਣਾ ਨੰਬਰ ਜਿਹੜਾ ਹੈਗਾ, ਸਾਡੀ ਐਨਜੀਓ ਜਨਮ ਤੁਮਾਰੇ ਲੇਖੇ, ਉਹ ਨੰਬਰ ਜਿਹੜਾ ਸਾਡੀ ਐਨਜੀਓ ਦਾ ਹੈਗਾ ਉਹ ਮੈਂ ਵੀਡੀਓ ਦੇ ਥੱਲੇ ਵੀ ਡਿਸਪਲੇ ਕਰ ਦੂੰਗਾ। ਸੋ ਜਿਸ ਵੀ ਕਿਸੇ ਸਾਡੇ ਵੀਰ ਭੈਣ ਭਰਾ ਬਜ਼ੁਰਗ ਨੂੰ, ਮਾਤਾ ਨੂੰ ਇਹਨਾਂ ਵੀਲ ਚੇਅਰਾਂ ਦੀ ਲੋੜ ਹੈਗੀ ਆ, ਸਾਡੇ ਕੋਲ ਦੋ ਵੀਲ ਚੇਅਰਾਂ ਇਸ ਵੇਲੇ ਅਵੇਲੇਬਲ ਆ। ਇੱਕ Wheelchair ਜਿਹੜੀ ਹੈਗੀ ਆ ਉਹ ਜਾ ਚੁੱਕੀ ਆ। ਸੋ ਸਾਡੇ ਕੋਲ ਤਿੰਨ ਸੀਗੀਆਂ ਟੋਟਲ ਤੇ ਦੋ ਵੀਲ ਚੇਅਰਾਂ ਸਾਡੇ ਕੋਲ ਅਵੇਲੇਬਲ ਹੈਗੀਆਂ। ਕਿਸੇ ਵੀ ਸਾਡੇ ਵੀਰ ਭੈਣ ਭਰਾ ਬਜ਼ੁਰਗ ਨੂੰ ਇਹਨਾਂ ਦੀ ਜ਼ਰੂਰਤ ਹੈਗੀ ਆ, ਫ੍ਰੀ ਆਫ ਕਾਸਟ ਜਿਹੜਾ ਹੈਗਾ ਇਹ ਆਪਾਂ ਜਿੱਥੇ ਵੀ ਸਾਨੂੰ ਕੋਈ ਰੈਫਰੈਂਸ ਦਊਗਾ ਹੁਸ਼ਿਆਰਪੁਰ ਦਾ, ਹੁਸ਼ਿਆਰਪੁਰ ਦੇ ਨਾਲ ਦਸ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ, ਤੇ ਅਸੀਂ ਉੱਥੇ ਪਹੁੰਚਦੀਆਂ ਵੀ ਕਰਾਂਗੇ। ਸੋ ਕੋਈ ਹੈ ਤੁਹਾਡੇ ਨੀਅਰ ਡੀਅਰ ਕੋਈ ਇਦਾਂ ਦਾ ਕੋਈ ਪਰਿਵਾਰ ਹੈਗਾ ਜਿਹਨੂੰ ਇਸ ਚੀਜ਼ ਦੀ ਲੋੜ ਹੋਵੇ ਤੇ ਜ਼ਰੂਰ ਸਾਡੇ।